ਵਾਹਿਗੁਰੂ ਸਾਹਿਬ ਜੀ। ਡੰਡਉਤ ਵੰਦਨ ਅਨਿਕ ਵਾਰ। ਸਰਬ ਕਲਾ ਸਮਰੱਥ, ਬੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਗੁਰ ਹੱਥ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਸਭ ਤੇ ਊਤਮ ਹਰਿ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਤੀਜਾ। ਰਾਮ ਨਾਮ ਜਗਤ ਨਿਸਤਾਰਾ, ਭਵਜਲ ਪਾਰ ਉਤਾਰਨ ਹਾਰਾ। ਰਾਮ ਨਾਮ ਜਗਤ ਨਿਸਤਾਰਾ, ਭਵਜਲ ਪਾਰ ਉਤਾਰਨ ਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ। ਸਤ ਸੰਗਤ ਦਾ ਅਮੋਲਕ ਸਮਾਂ ਬਖਸ਼ਿਆ ਹੈ। ਇਸ ਪਾਵਨ ਸਥਾਨ ਤੇ ਗੁਰਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਤੇ ਇਹਦੇ ਤਹਿਤ ਭੈਰੋ ਰਾਗ ਦੇ ਅੰਦਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਪਾਵਨ ਬਾਣੀ ਦੁਆਰਾ ਜੋ ਉਪਦੇਸ਼ ਕਰ ਰਹੇ ਹਨ, ਸਤਿਗੁਰੂ ਜੀ ਦੇ ਅੰਮ੍ਰਿਤ ਬਚਨਾਂ ਨਾਲ ਜੁੜ ਕੇ ਲਾਭ ਪ੍ਰਾਪਤ ਕਰੀਏ। ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਭੈਰੋ ਮਹੱਲਾ ਤੀਜਾ। ਭੈਰੋ ਰਾਗ ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰ ਰਹੇ ਹਨ, ਰਾਮ ਨਾਮ ਜਗਤ ਨਿਸਤਾਰਾ। ਪਰਮੇਸ਼ਵਰ ਦਾ ਨਾਮ ਹੀ ਜਗਤ ਦਾ ਭਲਾ ਕਰਨ ਵਾਲਾ ਹੈ। ਪਰਮੇਸ਼ਵਰ ਦੇ ਨਾਮ ਨਾਲ ਹੀ ਸਾਰਾ ਸੰਸਾਰ ਚੱਲ ਰਿਹਾ ਹੈ ਤੇ ਪਰਮੇਸ਼ਵਰ ਦੇ ਨਾਮ ਨਾਲ ਹੀ ਜੁੜ ਕੇ ਜੀਵ ਦਾ ਜਗਤ ਵਿੱਚੋਂ ਨਿਸਤਾਰਾ, ਭਲਾ ਹੁੰਦਾ ਹੈ। ਭਵਜਲ ਪਾਰ ਉਤਾਰਨ ਹਾਰਾ। ਪਰਮੇਸ਼ਵਰ ਦਾ ਨਾਮ ਜੀਵ ਨੂੰ ਭਵਜਲ ਤੋਂ ਪਾਰ ਕਰਨ ਵਾਲਾ ਹੈ। ਗੁਰ ਪ੍ਰਸਾਦੀ ਹਰ ਨਾਮ ਸਮਾਲ। ਇਸ ਕਰਕੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਭਾਈ ਗੁਰੂ ਦੀ ਕਿਰਪਾ ਨਾਲ ਪਰਮੇਸ਼ਵਰ ਦੇ ਨਾਮ ਨੂੰ ਸੰਭਾਲ, ਜਪ, ਆਰਾਧਨਾ ਕਰ। ਸਾਦੀ ਨਿਵੈ ਤੇਰੇ ਨਾਲ। ਰਹਾਉ। ਵਾਹਿਗੁਰੂ ਦਾ ਨਾਮ ਸਦਾ ਹੀ ਤੇਰੇ ਨਾਲ ਨਿਭੇਗਾ। ਪਰਮੇਸ਼ਵਰ ਦਾ ਨਾਮ ਜਪ, ਪਰ ਗੁਰੂ ਦੀ ਕਿਰਪਾ ਲੈ ਕੇ। ਤੇ ਜੀਵ ਸਵਾਲ ਕਰਦਾ ਹੈ, ਨਾਮ ਜਪਣ ਦਾ ਮੈਨੂੰ ਲਾਭ ਕੀ ਹੈ? ਮਹਾਰਾਜ ਕਹਿੰਦੇ, ਭਾਈ ਨਾਮ ਸਦਾ ਤੇਰੇ ਨਾਲ ਨਿਭੇਗਾ, ਤੇਰਾ ਸਾਥ ਦੇਵੇਗਾ। ਰਹਾਉ। ਵਿਸ਼ਰਾਮ ਦੇ ਕੇ ਕਹਿੰਦੇ, ਨਾਮ ਨ ਚੇਤੇ ਮਨਮੁਖ ਗਾਵਾਰਾ। ਹੇ ਮਨਮੁਖ ਗਵਾਰ ਜੀਵ, ਤੂੰ ਪਰਮੇਸ਼ਵਰ ਦਾ ਨਾਮ ਨਹੀਂ ਯਾਦ ਕਰਦਾ, ਪਰਮੇਸ਼ਵਰ ਦੇ ਨਾਮ ਨੂੰ ਸਿਮਰਦਾ ਨਹੀਂ। ਬਿਨ ਨਾਮੈ ਕੈਸੇ ਪਾਵੈ ਪਾਰਾ। ਨਾਮ ਤੋਂ ਬਿਨਾ ਕਿਵੇਂ ਪਾਰ ਪਾਵੇਂਗਾ? ਭਵਜਲ ਨੂੰ ਪਾਰ ਕਿਵੇਂ ਹੋਵੇਂਗਾ? ਨਾਮ ਤੋਂ ਬਿਨਾ ਪਾਰ ਨਹੀਂ ਹੋ ਸਕਦਾ। ਆਪੇ ਦਾਤ ਕਰੇ ਦਾਤਾਰ, ਦੇਵਨ ਹਾਰੇ ਕੋ ਜੈਕਾਰ। ਤੇ ਪਾਤਸ਼ਾਹ ਕਹਿੰਦੇ, ਵਾਹਿਗੁਰੂ ਪਰਮਾਤਮਾ ਹੀ ਨਾਮ ਦਾ ਦਾਤਾ ਹੈ। ਜਦੋਂ ਕੋਈ ਉਹਦੀ ਸ਼ਰਨ ਵਿੱਚ ਆਉਂਦਾ ਹੈ, ਵਾਹਿਗੁਰੂ ਆਪ ਹੀ ਦਾਤਾ, ਦਾਤਾਰ, ਦਾਤ ਕਿਰਪਾ ਕਰਕੇ ਦਿੰਦਾ ਹੈ। ਇਸ ਕਰਕੇ ਉਸ ਵਾਹਿਗੁਰੂ ਦੀ ਸਦਾ ਜੈ ਜੈਕਾਰ ਕਰੀਏ, ਸ਼ੋਭਾ ਕਰੀਏ, ਜੋ ਕਿਰਪਾ ਕਰਕੇ ਸਾਨੂੰ ਸਾਰੀਆਂ ਦਾਤਾਂ ਦਿੰਦਾ ਹੈ, ਆਪਣੇ ਨਾਮ ਦੀ ਦਾਤ ਵੀ ਦਿੰਦਾ ਹੈ। ਨਜ਼ਰ ਕਰੇ ਸਤਿਗੁਰੂ ਮਿਲਾਏ। ਵਾਹਿਗੁਰੂ ਦੀ ਬਖਸ਼ਿਸ਼ ਨਾਲ ਹੀ ਪੂਰੇ ਸਤਿਗੁਰੂ ਦਾ ਮਿਲਾਪ ਹੁੰਦਾ ਹੈ। ਸਤਿਗੁਰੂ ਜੀ ਇੱਥੇ ਹੁਣ ਜੋ ਨਾਮ ਜਪਣ ਵਾਲੇ ਨੇ, ਜਪਦੇ ਨੇ, ਉਹਨਾਂ ਦੇ ਅੰਦਰ ਕਿਤੇ ਹਉਮੈ ਨਾ ਆ ਜਾਵੇ, ਤਾਂ ਉਹਨਾਂ ਦੇ ਪਰਸਾਏ ਸਤਿਗੁਰੂ ਜੀ ਕਹਿੰਦੇ, ਭਾਈ ਸਦਾ ਨਿਮਰਤਾ ਵਿੱਚ ਰਹਿਣਾ ਹੈ, ਕਿਉਂਕਿ ਜਿਹੜੀ ਦਾਤ ਤੁਹਾਨੂੰ ਮਿਲੀ ਹੈ ਨਾ ਭਗਤੀ ਦੀ, ਨਾਮ ਦੀ, ਇਹ ਵਾਹਿਗੁਰੂ ਨੇ ਆਪ ਹੀ ਦਿੱਤੀ ਹੈ। ਇਸ ਕਰਕੇ ਇਹਦਾ ਕਦੇ ਹੰਕਾਰ ਨਹੀਂ ਕਰਨਾ, ਉਸ ਵਾਹਿਗੁਰੂ ਦੀ ਹੀ ਸੋਭਾ ਕਰਨੀ, ਜੈ ਜੈਕਾਰ ਕਰਨੀ ਹੈ, ਜਿਸ ਨੇ ਸਾਨੂੰ ਇਹ ਦਾਤ ਦਿੱਤੀ ਹੈ। ਦੁਨੀਆ ਵਿੱਚ ਕਿੰਨੇ ਲੋਕ ਤੁਰੇ ਫਿਰਦੇ ਨੇ, ਤੈਨੂੰ ਚੁਣਿਆ ਹੈ ਵਾਹਿਗੁਰੂ ਨੇ ਆਪਣਾ ਨਾਮ ਜਪਣ ਵਾਸਤੇ, ਇਸ ਕਰਕੇ ਇਸ ਚੀਜ਼ ਦਾ ਹੰਕਾਰ ਨਹੀਂ ਕਰਨਾ। ਵਾਹਿਗੁਰੂ ਦੀ ਕਿਰਪਾ ਨਾਲ ਹੀ ਸਤਿਗੁਰੂ ਦਾ ਮਿਲਾਪ ਹੁੰਦਾ ਹੈ। ਨਜ਼ਰ ਕਰੇ ਸਤਿਗੁਰੂ ਮਿਲਾਏ, ਨਾਨਕ ਹਿਰਦੈ ਨਾਮ ਵਸਾਏ। ਤੇ ਸਤਿਗੁਰੂ ਕਿਰਪਾ ਕਰਕੇ ਹਿਰਦੇ ਵਿੱਚ ਪਰਮੇਸ਼ਵਰ ਦਾ ਨਾਮ ਵਸਾ ਦਿੰਦਾ ਹੈ। ਭੈਰੋ ਮਹੱਲਾ ਤੀਜਾ। ਭੈਰੋ ਰਾਗ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰੇ, ਨਾਮੇ ਉਧਰੇ ਸਭ ਜਿਤਨੇ ਲੋਕ। ਜਿਤਨੇ ਵੀ ਲੋਕ ਹਨ, ਸਨਾਤਨ ਮਤ ਨੇ ਤਿੰਨ ਲੋਕ ਮੰਨੇ ਨੇ, ਇਸਲਾਮ ਮਤ ਨੇ 14 ਮੰਨੇ ਨੇ, ਇਸੇ ਤਰ੍ਹਾਂ ਹੋਰ ਧਰਮਾਂ ਨੇ ਵੀ ਮੰਨੇ ਨੇ। ਸਨਾਤਨ ਮਤ ਤਿੰਨ ਲੋਕ ਕਿਹੜੇ ਕਹਿੰਦਾ ਹੈ? ਸਵਰਗ ਲੋਕ, ਮਾਤ ਲੋਕ ਤੇ ਪਤਾਲ ਲੋਕ। ਸਵਰਗ ਲੋਕ, ਮਾਤ ਲੋਕ, ਪਤਾਲ ਲੋਕ। ਇਸੇ ਤਰ੍ਹਾਂ ਇਸਲਾਮ ਮਤ ਨੇ 14 ਲੋਕਾਂ ਦੀ ਗੱਲ ਕੀਤੀ ਹੈ। ਪਰ ਸਤਿਗੁਰੂ ਜੀ ਕਹਿੰਦੇ ਜਿਤਨੇ ਵੀ ਪਰਮਾਤਮਾ ਨੇ ਲੋਕ ਬਣਾਏ ਨੇ, ਕਿਉਂਕਿ ਉਹ ਵਾਹਿਗੁਰੂ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਵਾਹਿਗੁਰੂ ਨੇ ਤਿੰਨ ਜਾਂ 14 ਲੋਕ ਨਹੀਂ ਬਣਾਏ, ਬੇਅੰਤ ਹੀ ਦੁਨੀਆ ਬਣਾਈ, ਬੇਅੰਤ ਪ੍ਰਕਾਰ ਦੀ ਸ੍ਰਿਸ਼ਟੀ ਰਚੀ ਹੈ। ਜਿਸ ਸਮੇਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਗਦਾਦ ਦੀ ਧਰਤੀ ਤੇ ਗਏ ਨਾ, ਤੇ ਆਪਾਂ ਨੂੰ ਪਤਾ ਹੈ, ਭਾਈ ਗੁਰਦਾਸ ਜੀ ਲਿਖਦੇ ਨੇ, ਕਿ ਜਿਸ ਸਮੇਂ ਸਤਿਗੁਰੂ ਬਗਦਾਦ ਦੀ ਧਰਤੀ ਤੇ ਗਏ, ਬਾਹਰ ਜਾਏ ਕੀਆ ਅਸਤਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਦਿੱਤੀ ਬਾਂਗ ਨਿਵਾਜ ਕਰ ਸੁੰਨ ਸਮਾਨ ਹੋਆ ਜਹਾਨਾ। ਜਦੋਂ ਮਹਾਰਾਜ ਜੀ ਨੇ ਕੀਰਤਨ ਦੀ ਆਵਾਜ਼ ਲਾਈ, ਸਾਰੇ ਪਾਸੇ ਸੁੰਨ ਮੁੰਨ ਨਗਰੀ ਭਈ, ਦੇਖ ਪੀਰ ਪਿਆ ਹੈਰਾਨਾ। ਵੀ ਇਸ ਸਾਡੇ ਇਲਾਕੇ ਦੇ ਵਿੱਚ ਜਿਹੜਾ ਸਾਰਾ ਮੁਸਲਮਾਨਾਂ ਦਾ, ਇੱਥੇ ਕਿਹੜਾ ਆ ਗਿਆ ਕਾਫਰ ਜਿਹਨੇ ਆ ਕੇ ਇੱਥੇ ਸਾਜ਼ ਵਜਾਣਾ ਕੀਤਾ ਹੈ। ਸਤਿਗੁਰੂ ਜੀ ਨੂੰ ਮਾਰਨ ਵਾਸਤੇ ਆਏ, ਸਤਿਗੁਰੂ ਨੇ ਕਲਾ ਵਰਤਾਈ, ਤਾਂ ਫਿਰ ਸਤਿਗੁਰੂ ਦੇ ਚਰਨਾਂ ਤੇ ਵਿਚਾਰ ਕਰਦੇ ਨੇ, ਬਹਿ ਕੇ ਪੁੱਛਦੇ ਨੇ ਵੀ ਤੁਸੀਂ ਗਾ ਰਹੇ ਹੋ ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ, ਪਰ ਸਾਡੇ ਮੁਹੰਮਦ ਸਾਹਿਬ ਨੇ 14 ਲੋਕਾਂ ਦੀ ਗੱਲ ਕੀਤੀ ਹੈ, ਸਨਾਤਨ ਮਤ ਤਿੰਨ ਲੋਕਾਂ ਦੀ ਗੱਲ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਵੀ ਠੀਕ ਹਨ। ਤਾਂ ਉਹ ਕਹਿਣ ਲੱਗੇ, ਕਿਵੇਂ ਠੀਕ ਹੋ ਸਕਦਾ ਹੈ? ਜਾਂ ਤੁਸੀਂ ਠੀਕ ਹੋ ਸਕਦੇ ਹੋ ਜਾਂ ਫਿਰ ਉਹ ਠੀਕ ਹੋ ਸਕਦੇ ਨੇ। ਤੇ ਉਹ ਕਹਿੰਦੇ ਸਾਨੂੰ ਯਕੀਨ ਹੈ ਪੂਰਾ ਮੁਹੰਮਦ ਸਾਹਿਬ ਬਿਲਕੁਲ ਸਹੀ ਹਨ, ਜੋ ਉਹਨਾਂ ਨੇ ਕਿਹਾ 14 ਲੋਕਾਂ ਦੀ ਗੱਲ। ਸਤਿਗੁਰੂ ਜੀ ਕਹਿੰਦੇ ਸਾਰੇ ਹੀ ਠੀਕ ਨੇ। ਉਹ ਕਹਿੰਦੇ ਉਹ ਕਿਸ ਤਰ੍ਹਾਂ? ਮਹਾਰਾਜ ਕਹਿੰਦੇ ਜਿਹਨੇ ਤਿੰਨ ਲੋਕਾਂ ਨੂੰ ਵੇਖਿਆ, ਜਿਹਦੀ ਪਹੁੰਚ ਤਿੰਨ ਲੋਕਾਂ ਦੀ, ਉਹਨੇ ਤਿੰਨ ਲੋਕਾਂ ਦੀ ਗੱਲ ਕੀਤੀ ਹੈ। ਜਿਹਨੇ 14 ਲੋਕ ਵੇਖੇ ਨੇ, ਉਹਨੇ 14 ਦੀ ਗੱਲ ਕੀਤੀ ਹੈ। ਅਸੀਂ ਵੇਖਿਆ ਹੈ ਪਰਮਾਤਮਾ ਦੀ ਰਚਨਾ ਪਤਾ ਨਹੀਂ ਕਿੰਨੀ ਕੁ ਕੀਤੀ ਹੋਈ ਹੈ, ਅੰਤ ਕੋਈ ਨਹੀਂ ਹੈ, ਕਰੋੜਾਂ ਹੀ ਬ੍ਰਹਿਮੰਡ ਬਣਾਏ ਨੇ। ਕੋਈ 14 ਦੀ ਗੱਲ ਕਰਦਾ, ਕੋਈ ਤਿੰਨਾਂ ਦੀ, ਮਹਾਰਾਜ ਕਹਿੰਦੇ ਅੰਤ ਹੀ ਕੋਈ ਨਹੀਂ ਹੈ। ਪਰ ਗਲਤ ਉਹ ਵੀ ਨਹੀਂ ਹਨ, ਕਿਉਂਕਿ ਜਿੰਨਾ ਕੁ ਕਿਸੇ ਦੀ ਪਹੁੰਚ ਹੋਈ, ਓਨੀ ਕੁ ਉਹਨੇ ਗੱਲ ਕੀਤੀ, ਉਹ ਕੋਈ ਗਲਤ ਨਹੀਂ। ਜੋ ਹੁਣ ਦੇਖੋ, ਇੱਕ ਬੱਚਾ ਹੈ, ਇੱਕ ਜਵਾਨ ਹੈ, ਇੱਕ ਬਜ਼ੁਰਗ ਹੈ। ਬੱਚਾ ਵੀ ਸੰਸਾਰ ਨੂੰ ਵੇਖ ਰਿਹਾ ਹੈ, ਬਜ਼ੁਰਗ ਵੀ ਔਰ ਜਵਾਨ ਵੀ, ਪਰ ਤਿੰਨਾਂ ਦੇ ਵੇਖਣ ਵਿੱਚ ਅੰਤਰ ਹੈ।
ਬੱਚਾ ਆਪਣੀਆਂ ਖੇਡਾਂ ਦੇ ਮੁਤਾਬਕ ਸੰਸਾਰ ਨੂੰ ਵੇਖਦਾ ਹੈ, ਜਵਾਨ ਉਹ ਆਪਣੀ ਜਵਾਨੀ ਦੇ ਹਿਸਾਬ ਨਾਲ ਵੇਖਦਾ ਹੈ ਤੇ ਬਜ਼ੁਰਗ ਆਪਣੀ ਬਜ਼ੁਰਗੀ ਦੇ ਮੁਤਾਬਕ ਵੇਖਦਾ ਹੈ। ਤਾਂ ਇਸ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਜਿੰਨੇ ਵੀ ਲੋਕ ਹਨ, ਨਾਮੇ ਉਧਰੇ ਸਭ ਜਿਤਨੇ ਲੋਅ, ਸਾਰੇ ਥਾਵਾਂ ਤੇ ਨਾਮ ਨੇ ਭਲਾ ਕਰਨਾ ਹੈ। ਸਾਰੇ ਪਾਸੇ ਵਾਹਿਗੁਰੂ ਦੇ ਨਾਮ ਦਾ ਪ੍ਰਤਾਪ ਹੈ। ਗੁਰਮੁਖ ਜਿਨ੍ਹਾਂ ਪ੍ਰਾਪਤ ਹੋਏ, ਗੁਰੂ ਦੁਆਰਾ ਜਿਨ੍ਹਾਂ ਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ, ਹਰਿ ਜੀਉ ਆਪਣੀ ਕਿਰਪਾ ਕਰੇ। ਵਾਹਿਗੁਰੂ ਪਰਮਾਤਮਾ ਆਪਣੀ ਕਿਰਪਾ ਕਰਦਾ ਹੈ। ਕਿਸੇ ਵੀ ਦੁਨੀਆ ਦਾ ਲੋਕ ਬੰਦਾ ਰਹਿਣ ਵਾਲਾ ਹੈ, ਗੁਰੂ ਦੁਆਰਾ ਹੀ ਨਾਮ ਮਿਲਦਾ ਹੈ। ਆਪਾਂ ਵੇਖੀਏ ਨਾ, ਰਾਖਸ਼ਾਂ ਦੇ ਵੀ ਗੁਰੂ ਹੁੰਦੇ ਸਨ। ਦਾਨਵਾਂ ਦਾ ਗੁਰੂ ਸ਼ੁਕਰਾਚਾਰੀਆ, ਉਹਦਾ ਨਾਮ ਬੜਾ ਆਉਂਦਾ ਹੈ। ਭਾਵ ਹਰ ਇੱਕ ਨੂੰ ਜਿਹੜੀ ਨਾਮ ਦੀ ਦਾਤ ਹੈ, ਉਹ ਗੁਰੂ ਕੋਲੋਂ ਹੀ ਮਿਲਦੀ ਹੈ। ਤੇ ਮਹਾਰਾਜ ਕਹਿੰਦੇ ਵਾਹਿਗੁਰੂ ਆਪੇ ਹੀ ਕਿਰਪਾ ਕਰਦਾ ਹੈ। ਗੁਰਮੁਖ ਨਾਮ ਵਡਿਆਈ ਦੇ, ਗੁਰੂ ਦੁਆਰਾ ਆਪਣੇ ਨਾਮ ਦੀ ਵਡਿਆਈ ਬਖਸ਼ਦਾ ਹੈ। ਨਾਮ ਆਪਾਂ ਵੈਸੇ ਜਪੀਏ, ਸਾਨੂੰ ਨਾਮ ਦੀ ਉਹ ਤਾਕਤ ਨਹੀਂ ਮਿਲੇਗੀ। ਪਰ ਜਦੋਂ ਆਪਾਂ ਗੁਰੂ ਵਾਲੇ ਬਣ ਕੇ ਪੰਜਾਂ ਪਿਆਰਿਆਂ ਦੇ ਕੋਲ ਪੇਸ਼ ਹੋ ਕੇ ਅੰਮ੍ਰਿਤ ਛਕਾਂਗੇ ਤੇ ਉਹਨਾਂ ਦੇ ਦਿੱਤੇ ਹੋਏ ਬਚਨ ਨੂੰ ਕਮਾਵਾਂਗੇ, ਫਿਰ ਨਾਮ ਦੀ ਵਡਿਆਈ ਪ੍ਰਾਪਤ ਹੋਵੇਗੀ, ਨਾਮ ਦੀ ਸ਼ਕਤੀ, ਨਾਮ ਦੀ ਮਹਿਮਾ ਪ੍ਰਾਪਤ ਹੋਵੇਗੀ। ਰਹਾਉ ਵਿਸ਼ਰਾਮ ਦੇ ਕੇ ਕਹਿੰਦੇ, ਰਾਮ ਨਾਮ ਜਿਨ ਪ੍ਰੀਤ ਪਿਆਰ। ਗੁਰੂ ਦੁਆਰਾ ਜਿਨ੍ਹਾਂ ਦੀ ਪਰਮੇਸ਼ਵਰ ਦੇ ਨਾਮ ਨਾਲ ਪ੍ਰੀਤ ਬਣੀ, ਪਿਆਰ ਬਣਿਆ, ਆਪ ਉਧਰੇ ਸਭ ਕੁਲ ਉਧਾਰਨਹਾਰ। ਉਹ ਆਪ ਵੀ ਉਹਨਾਂ ਦਾ ਭਲਾ ਹੋਇਆ ਤੇ ਉਹਨਾਂ ਦੀਆਂ ਕੁਲਾਂ ਦਾ ਵੀ ਉਧਾਰ ਹੋ ਗਿਆ। ਬਿਨ ਨਾਮੈ ਮਨਮੁਖ ਜਮਪੁਰ ਜਾਏ। ਜੋ ਨਾਮ ਤੋਂ ਵਿਹੂਣਾ ਉਹਨੂੰ ਮਨਮੁਖ ਆਖਿਆ ਗਿਆ ਹੈ ਤੇ ਮਹਾਰਾਜ ਕਹਿੰਦੇ ਉਹ ਜਮਪੁਰ ਜਾਂਦੇ ਹਨ। ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਉਹਨਾਂ ਦੇ ਪਾਵਨ ਬਚਨ ਹਨ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਨ ਜਮ ਪਾਸ। ਉਹ ਭਾਗਾਂ ਤੋਂ ਹੀਣੇ ਜਮਾਂ ਦੇ ਪਾਸ ਪਹੁੰਚਦੇ ਨੇ। ਔਖੇ ਹੋਵੈ ਚੋਟਾਂ ਖਾਏ, ਉੱਥੇ ਜਾ ਕੇ ਬੜੇ ਔਖੇ ਹੁੰਦੇ ਨੇ, ਚੋਟਾਂ ਪੈਂਦੀਆਂ ਹਨ। ਆਪੇ ਕਰਤਾ ਦੇਵੈ ਸੋਏ।
ਵਾਹਿਗੁਰੂ ਪਰਮਾਤਮਾ ਸਾਰੇ ਕੁਝ ਦਾ ਕਰਤਾ ਆਪ ਹੀ ਹੈ। ਆਪਣੇ ਨਾਮ ਦਾ ਦਾਨ ਵੀ ਉਹ ਗੁਰੂ ਦੁਆਰਾ ਆਪ ਹੀ ਦਿੰਦਾ ਹੈ। ਨਾਨਕ ਨਾਮ ਪ੍ਰਾਪਤ ਹੋਏ। ਜਿਨ੍ਹਾਂ ਨੂੰ ਆਪਣਾ ਨਾਮ ਦਿੰਦਾ ਹੈ, ਉਹਨਾਂ ਨੂੰ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ। ਭੈਰੋ ਮਹਲਾ ਤੀਜਾ, ਅਗਲਾ ਸ਼ਬਦ ਮਹਾਰਾਜ ਬਖਸ਼ਿਸ਼ ਕਰਦੇ ਨੇ, ਗੋਬਿੰਦ ਪ੍ਰੀਤ ਸਨਕਾਦਕ ਉਧਾਰੇ। ਬ੍ਰਹਮਾ ਦੇ ਪੁੱਤਰ ਸਨਕਾਦਕ ਚਾਰ ਜਿਹੜੇ ਸਨ, ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਜੀ ਕਹਿੰਦੇ, ਭਾਵੇਂ ਕਿ ਉਹ ਬ੍ਰਹਮਾ ਦੇ ਪੁੱਤਰ ਸਨ, ਉਹਨਾਂ ਨੂੰ ਵੀ ਨਾਮ ਜਪਣਾ ਪਿਆ ਤੇ ਨਾਮ ਜਪ ਕੇ ਹੀ ਉਹਨਾਂ ਦਾ ਭਲਾ ਹੋਇਆ। RAM ਨਾਮ ਸ਼ਬਦ ਵਿਚਾਰੇ। ਉਹਨਾਂ ਨੇ ਵੀ ਪਰਮੇਸ਼ਵਰ ਦੇ ਨਾਮ ਦੀ ਵਿਚਾਰ ਕੀਤੀ, ਨਾਮ ਜਪਿਆ ਤੇ ਆਪਣੇ ਜੀਵਨ ਨੂੰ ਸਫਲ ਬਣਾਇਆ। ਹਰ ਜੀਉ ਆਪਣੀ ਕਿਰਪਾ ਧਾਰ। ਇਸ ਕਰਕੇ ਗੁਰਮੁਖ ਅਰਦਾਸ ਕਰਦੇ ਨੇ ਕਿ ਵੱਡੇ ਵੱਡੇ ਰਿਸ਼ੀ ਮੁਨੀ, ਉਹਨਾਂ ਦੀ ਸੰਤਾਨ, ਉਹਨਾਂ ਨੂੰ ਵੀ ਗੁਰੂ ਧਾਰਨ ਕਰਨਾ ਪਿਆ ਨਾਮ ਜਪਣ ਵਾਸਤੇ। ਵੱਡੇ ਵੱਡੇ ਰਿਸ਼ੀਆਂ ਮੁਨੀਆਂ ਨੇ ਵੀ ਨਾਮ ਜਪਿਆ। ਹੇ ਵਾਹਿਗੁਰੂ, ਤੂੰ ਆਪਣੀ ਕਿਰਪਾ ਕਰ, ਗੁਰਮੁਖ ਨਾਮੇ ਲੱਗੈ ਪਿਆਰ। ਰਹਾਉ। ਗੁਰੂ ਦੁਆਰਾ ਸਾਡਾ ਨਾਮ ਵਿੱਚ ਪਿਆਰ ਲੱਗ ਜਾਵੇ। ਹੇ ਵਾਹਿਗੁਰੂ, ਕਿਰਪਾ ਕਰ, ਅਸੀਂ ਗੁਰੂ ਚਰਨਾਂ ਨਾਲ ਜੁੜੀਏ, ਸਾਡਾ ਨਾਮ ਨਾਲ ਪਿਆਰ ਬਣ ਜਾਵੇ। ਰਹਾਉ ਵਿਸ਼ਰਾਮ ਦੇ ਕੇ ਕਹਿੰਦੇ, ਅੰਤਰ ਪ੍ਰੀਤ ਭਗਤ ਸਾਚੀ ਹੋਏ, ਪੂਰੇ ਗੁਰ ਮਿਲਾਵਾ ਹੋਏ। ਜਿਨ੍ਹਾਂ ਦਾ ਪੂਰੇ ਗੁਰੂ ਨਾਲ ਮਿਲਾਪ ਹੋ ਜਾਂਦਾ ਹੈ, ਉਹਨਾਂ ਦੇ ਅੰਦਰ ਪ੍ਰੀਤ ਪੈਦਾ ਹੁੰਦੀ ਹੈ, ਉਹਨਾਂ ਦੀ ਭਗਤੀ ਸੱਚੀ ਹੈ। ਅੰਤਰ ਪ੍ਰੀਤ ਭਗਤ ਸਾਚੀ ਹੋਏ, ਪੂਰੇ ਗੁਰ ਮਿਲਾਵਾ ਹੋਏ। ਪੂਰੇ ਗੁਰੂ ਦੇ ਦੁਆਰਾ ਹੀ ਨਾਮ ਨਾਲ ਪ੍ਰੀਤ ਪੈਂਦੀ ਹੈ, ਪੂਰੇ ਗੁਰੂ ਨਾਲ ਹੀ ਰੱਬ ਦਾ ਮਿਲਾਪ ਹੁੰਦਾ ਹੈ। ਇੱਥੇ ਸਤਿਗੁਰੂ ਜੀ ਇਸ਼ਾਰਾ ਕਰ ਰਹੇ ਨੇ, ਕੱਚੇ ਗੁਰੂ ਦੇ ਲੜ ਨਾ ਲੱਗ ਜਾਵੀਂ, ਅਧੂਰੇ ਗੁਰੂ ਦੇ ਲੜ ਨਾ ਲੱਗ ਜਾਵੀਂ, ਪੂਰੇ ਦੇ ਨਾਲ ਹੀ ਜੁੜੀ ਜੇ, ਤਾਂ ਹੀ ਪੂਰਨ ਪ੍ਰਮਾਤਮਾ ਦੀ ਪ੍ਰਾਪਤੀ ਹੈ।
ਨਿਜ ਘਰ ਵਸੈ ਸਹਿ ਸੁਭਾਏ, ਗੁਰਮੁਖ ਨਾਮ ਵਸੈ ਮਨ ਆਏ। ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਲਈ, ਸੱਚੇ ਗੁਰੂ ਦੇ ਲੜ ਲੱਗੇ, ਉਹਨਾਂ ਦੇ ਮਨ ਵਿੱਚ ਵਾਹਿਗੁਰੂ ਦਾ ਨਾਮ ਵਸਿਆ ਹੈ। ਤੇ ਜਿਨ੍ਹਾਂ ਦੇ ਮਨ ਵਿੱਚ ਨਾਮ ਵਸਿਆ, ਨਿਜ ਘਰ ਵਸੈ ਸਹਿ ਸੁਭਾਏ, ਉਹ ਨਿਜ ਘਰ ਵਿੱਚ ਸਹਿਜ ਸੁਭਾਈ ਵਸ ਜਾਂਦੇ ਨੇ। ਭਾਵ ਉਹਨਾਂ ਨੂੰ ਕੋਈ ਹੋਰ ਸਾਧਨਾ ਕਰਨ ਦੀ ਲੋੜ ਨਹੀਂ ਰਹੀ। ਨੋਰਮਲ ਜੀਵਨ ਜੀਵਦਿਆਂ ਹੀ ਸ਼ਬਦ ਦਾ, ਨਾਮ ਦਾ, ਬਾਣੀ ਦਾ ਅਭਿਆਸ ਕਰਦਿਆਂ ਕਰਦਿਆਂ ਉਹ ਸਹਿਜ ਸੁਭਾਅ ਪਰਮਾਤਮਾ ਵਿੱਚ ਸਮਾ ਜਾਂਦੇ ਨੇ। ਆਪੇ ਵੇਖੈ ਵੇਖਣਹਾਰ, ਨਾਨਕ ਨਾਮ ਰਖੋ ਉਰ ਧਾਰ। ਮਹਾਰਾਜ ਕਹਿੰਦੇ, ਭਾਈ ਉਹ ਵਾਹਿਗੁਰੂ ਆਪੇ ਵੇਖਣਹਾਰ ਦਾਤਾ ਸਭ ਕੁਝ ਵੇਖ ਰਿਹਾ ਹੈ। ਨਾਨਕ ਨਾਮ ਰਖੋ ਉਰ ਧਾਰ। ਬਸ ਤੁਸੀਂ ਉਹਦਾ ਨਾਮ ਜਪੀ ਚਲੋ, ਬਾਣੀ ਪੜ੍ਹੀ ਚਲੋ, ਨਾਮ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਰੱਖੋ, ਸਾਰਾ ਕੁਝ ਵੇਖ ਰਿਹਾ ਹੈ। ਭੈਰੋ ਮਹੱਲਾ ਤੀਜਾ। ਕਲਯੁਗ ਮੈਂ RAM ਨਾਮ ਉਰ ਧਾਰ, ਬਿਨ ਨਾਮੈ ਮਾਥੈ ਪਾਵੈ ਛਾਰ। ਭਾਈ ਕਲਯੁਗ ਦੇ ਵਿੱਚ ਹੁਣ ਹੋਰ ਕੋਈ ਕਰਮ ਧਰਮ ਨੂੰ ਸਮਾਂ ਨਹੀਂ ਰਿਹਾ। ਕੇਵਲ ਨਾਮ ਜਪਿਆ ਕਰ, ਪਰਮੇਸ਼ਵਰ ਦੇ ਨਾਮ ਨੂੰ ਹਿਰਦੇ ਵਿੱਚ ਧਾਰਨ ਕਰ। ਨਾਮ ਤੋਂ ਬਿਨਾਂ ਜੀਵ ਦੇ ਮੱਥੇ ਸੁਆਹ ਹੀ ਪੈਂਦੀ ਹੈ, ਭਾਵ ਲਾਹਨਤਾਂ ਹੀ ਪੈਂਦੀਆਂ ਨੇ, ਫਿਟਕਾਰਾਂ ਹੀ ਪੈਂਦੀਆਂ ਹਨ। ਭਾਵ ਕੋਈ ਸਤਿਕਾਰ ਨਹੀਂ ਹੁੰਦਾ। ਜਿਵੇਂ ਦੁਨਿਆਵੀ ਤੌਰ ਤੇ ਮਨੁੱਖ ਦੇ ਕੋਲ ਦੁਨਿਆਵੀ ਧਨ ਨਾ ਹੋਵੇ ਨਾ, ਉਹਦਾ ਕਿਤੇ ਸਤਿਕਾਰ ਨਹੀਂ ਹੁੰਦਾ। ਇਸੇ ਤਰ੍ਹਾਂ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਵੀ ਜੀਵ ਦੇ ਕਿਤੇ ਵੀ ਇਹਦਾ ਸਤਿਕਾਰ ਨਹੀਂ ਹੁੰਦਾ ਔਰ ਇਸ ਨੂੰ ਬੜੀ ਬੇਰੁਖੀ ਦਾ, ਬੜੀ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈਂਦਾ ਹੈ। RAM ਨਾਮ ਦੁਰਲਭ ਹੈ ਭਾਈ, ਪਰਮੇਸ਼ਵਰ ਦਾ ਨਾਮ ਬੜਾ ਦੁਰਲਭ ਹੈ। ਗੁਰ ਪ੍ਰਸਾਦ ਵਸੈ ਮਨ ਆਈ ਰਹਾਉ। ਗੁਰੂ ਦੀ ਕਿਰਪਾ ਨਾਲ ਹੀ ਵਾਹਿਗੁਰੂ ਦਾ ਨਾਮ ਮਨ ਵਿੱਚ ਵਸਦਾ ਹੈ। ਗੁਰੂ ਦੀ ਕਿਰਪਾ ਕਿਵੇਂ ਹੁੰਦੀ ਹੈ? ਗੁਰੂ ਦਾ ਹੁਕਮ ਮੰਨਣ ਦੇ ਨਾਲ। ਤੇ ਪਾਤਸ਼ਾਹ ਕਹਿੰਦੇ, ਜਦੋਂ ਗੁਰੂ ਪ੍ਰਸੰਨ ਹੁੰਦਾ ਹੈ, ਨਾਮ ਮਨ ਵਿੱਚ ਵਸਦਾ ਹੈ। ਰਹਾਉ। RAM ਨਾਮ ਜਨ ਭਾਲੈ ਸੋਏ, ਪੂਰੇ ਗੁਰ ਤੇ ਪ੍ਰਾਪਤ ਹੋਏ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਪਰਮੇਸ਼ਵਰ ਦੇ ਨਾਮ ਨੂੰ ਸੇਵਕ ਦਾ, ਭਗਤ ਦਾ ਫਰਜ਼ ਕੀ ਹੈ? ਪਰਮੇਸ਼ਵਰ ਦੇ ਨਾਮ ਨੂੰ ਖੋਜੇ। ਪਰ ਖੋਜ ਕਿਵੇਂ ਹੋਵੇਗੀ? ਪੂਰੇ ਗੁਰ ਤੇ ਪ੍ਰਾਪਤ ਹੋਏ, ਪੂਰੇ ਗੁਰੂ ਦੁਆਰਾ। ਜਿਵੇਂ ਆਪਾਂ ਵੇਖੋ ਖੇਤ ਬੀਜਣਾ ਹੈ ਨਾ, ਆਪਾਂ ਨੂੰ ਖੇਤ ਦੀ ਜਾਣਕਾਰੀ ਨਹੀਂ ਹੈ, ਆਪਾਂ ਨੂੰ ਕਿਸੇ ਜ਼ਿਮੀਂਦਾਰ ਕੋਲੋਂ ਪੁੱਛਣਾ ਪਵੇਗਾ ਵੀ ਮੈਂ ਇਹ ਖੇਤ ਬੀਜਣਾ, ਇਹਦੇ ਵਿੱਚ ਬਾਗ ਲਾਣਾ ਹੈ, ਇਹਦੇ ਵਿੱਚ ਕਣਕ ਬੀਜਣੀ ਹੈ, ਕੋਈ ਵੀ ਫਸਲ ਲਾਣੀ ਹੈ, ਕੋਈ ਬਾਗ ਲਾਣਾ ਹੈ, ਤਾਂ ਉਹ ਦੱਸਦਾ ਹੈ ਵੀ ਇਹਦੇ ਵਿੱਚੋਂ ਇਹ ਕੁਝ ਇਸ ਤਰ੍ਹਾਂ ਪ੍ਰਾਪਤ ਹੋ ਸਕਦਾ ਹੈ। ਖੇਤ ਦੇ ਵਿੱਚ ਸਭ ਕੁਝ ਹੈ। ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਜੋ ਬੀਜੇਗਾ ਉਹ ਪ੍ਰਾਪਤ ਹੋਵੇਗਾ। ਬਾਬਾ ਫਰੀਦ ਜੀ ਨੇ ਆਖਿਆ ਨਾ, ਫਰੀਦਾ ਲੋੜੈ ਦਾਖ ਬਜੋਰੀਆਂ, ਕਿੱਕਰ ਬੀਜੈ ਜੱਟ, ਹੰਦੈ ਉੱਨ ਕਤਾਇਂਦਾ, ਪੈਂਦਾ ਲੋੜੈ ਪੱਟ। ਕਿੱਕਰਾਂ ਦੇ ਬੀਜ ਹੀ ਬੀਜ ਦਿੱਤੇ, ਚੰਗੀ ਫਸਲ ਬੀਜੀ ਹੀ ਨਹੀਂ ਹੈ। ਤਾਂ ਇਸ ਤਰ੍ਹਾਂ ਇਸ ਸਰੀਰ ਦੇ ਅੰਦਰ ਵਿਕਾਰ ਹੀ ਬੀਜੇ, ਪਰਮਾਤਮਾ ਦਾ ਨਾਮ ਨਹੀਂ ਬੀਜਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਜਿਹੜਾ ਸੇਵਕ ਹੈ ਨਾ, ਉਹ ਇਸ ਸਰੀਰ ਵਿੱਚੋਂ ਪਰਮੇਸ਼ਵਰ ਦੇ ਨਾਮ ਨੂੰ ਲੱਭਦਾ ਹੈ। ਪੂਰੇ ਗੁਰ ਤੇ ਪ੍ਰਾਪਤ ਹੋਏ, ਪੂਰੇ ਗੁਰੂ ਦੁਆਰਾ ਨਾਮ ਪ੍ਰਾਪਤ ਹੁੰਦਾ ਹੈ, ਪਰ ਹੁੰਦਾ ਇਸ ਸਰੀਰ ਦੇ ਵਿੱਚੋਂ ਹੀ ਹੈ, ਬਾਹਰੋਂ ਨਹੀਂ ਕਿਤੇ। ਗੁਰੂ ਜੁਗਤੀ ਦੱਸ ਦਿੰਦਾ ਹੈ ਵੀ ਤੇਰੇ ਇਸ ਖੇਤ ਦੇ ਵਿੱਚ ਹੀ ਬੜਾ ਵਧੀਆ ਬਾਗ ਲੱਗ ਸਕਦਾ ਹੈ, ਇਹਦੇ ਵਿੱਚ ਬਾਗ ਲਾ, ਏਦਾਂ ਏਦਾਂ ਉਹਦੀ ਸੰਭਾਲ ਕਰ ਤੇ ਫਿਰ ਬੜਾ ਧਨਵਾਨ ਹੋ ਜਾਵੇਂਗਾ। ਇਸ ਤਰ੍ਹਾਂ ਮਹਾਰਾਜ ਸਾਨੂੰ ਬਾਣੀ ਦੁਆਰਾ ਵਾਰ-ਵਾਰ ਉਪਦੇਸ਼ ਕਰਦੇ ਨੇ। ਹਰ ਕਾ ਭਾਣਾ ਮੰਨੇ ਸੇ ਜਨ ਪ੍ਰਵਾਨ। ਨਾਮ ਜਪਣਾ ਤੇ ਉਹਦੇ ਭਾਣੇ ਵਿੱਚ ਰਾਜੀ ਰਹਿਣਾ, ਕਿਉਂਕਿ ਜਦੋਂ ਆਪਾਂ ਬਾਣੀ ਪੜ੍ਹਾਂਗੇ, ਨਾਮ ਜਪਾਂਗੇ, ਕਿਤੇ ਦੁੱਖ, ਕਿਤੇ ਸੁੱਖ, ਕਿਤੇ ਘਾਟਾ, ਕਿਤੇ ਨਫਾ, ਕਿਤੇ ਲਾਭ, ਕਿਤੇ ਹਾਨੀ, ਬੜੀਆਂ ਚੀਜ਼ਾਂ ਹੁੰਦੀਆਂ ਨੇ। ਤੇ ਜਦੋਂ ਬੰਦੇ ਨੂੰ ਲਾਭ ਹੁੰਦਾ, ਉਦੋਂ ਬੜਾ ਹੰਕਾਰ ਕਰਦਾ ਵੀ ਮੈਂ ਕੀਤਾ ਜੀ ਤਾਂ ਮੈਨੂੰ ਇੰਨਾ ਲਾਭ ਹੋਇਆ, ਤਾਂ ਮੈਂ ਇਹ ਕੁਝ ਕਮਾਇਆ ਹੈ। ਤੇ ਹਾਨੀ ਹੋਵੇ ਤੇ ਰੋਣ ਲੱਗ ਜਾਂਦਾ, ਰੱਬ ਨੇ ਹਾਨੀ ਕਰਾ ਦਿੱਤੀ, ਰੱਬ ਨੇ ਨੁਕਸਾਨ ਕਰ ਦਿੱਤਾ। ਮਹਾਰਾਜ ਕਹਿੰਦੇ, ਜਿਹੜਾ ਭਾਣਾ ਮੰਨ ਲੈਂਦਾ, ਵਾਹਿਗੁਰੂ ਸਾਰਾ ਕੁਝ ਕਰਨ ਵਾਲਾ ਤੂੰ ਹੈ, ਮੈਨੂੰ ਤੇਰਾ ਭਾਣਾ ਮਨਜ਼ੂਰ ਹੈ। ਹਰ ਕਾ ਭਾਣਾ ਮੰਨੇ ਸੇ ਜਨ ਪ੍ਰਵਾਨ, ਉਹ ਪ੍ਰਵਾਨ ਹੋ ਜਾਂਦੇ ਨੇ। ਗੁਰ ਕੈ ਸ਼ਬਦ ਨਾਮ ਛਾਨ, ਗੁਰੂ ਦੇ ਸ਼ਬਦ ਦੁਆਰਾ ਉਹਨਾਂ ਦੇ ਮਸਤਕ ਤੇ ਨਾਮ ਦਾ ਨਿਸ਼ਾਨ ਪ੍ਰਗਟ ਹੋ ਜਾਂਦਾ ਹੈ, ਭਾਵ ਉਹਨਾਂ ਨੂੰ ਨਾਮ ਮਿਲ ਜਾਂਦਾ ਹੈ, ਨਾਮ ਦੀ ਸ਼ਕਤੀ ਉਹਨਾਂ ਕੋਲ ਪ੍ਰਗਟ ਹੋ ਜਾਂਦੀ ਹੈ। ਸੋ ਸੇਵੋ ਜੋ ਕਲ ਰਿਆ ਧਾਰ, ਨਾਨਕ ਗੁਰਮੁਖ ਨਾਮ ਪਿਆਰ। ਇਸ ਕਰਕੇ ਭਾਈ ਉਸ ਵਾਹਿਗੁਰੂ ਦਾ ਨਾਮ ਜਪੋ ਜੋ ਸਾਰੀ ਸ਼ਕਤੀ ਨੂੰ ਧਾਰਨ ਕਰੀ ਬੈਠਾ ਹੈ। ਵਾਹਿਗੁਰੂ ਨਿਰੰਕਾਰ ਸਭ ਕੁਝ ਕਰਨ ਵਾਲਾ ਹੈ ਉਹ। ਤੇ ਮਹਾਰਾਜ ਕਹਿੰਦੇ ਗੁਰਮੁਖਾਂ ਦਾ ਨਾਮ ਨਾਲ ਪਿਆਰ ਹੁੰਦਾ ਹੈ, ਇਸ ਕਰਕੇ ਉਸ ਵਾਹਿਗੁਰੂ ਪਰਮੇਸ਼ਵਰ ਦੇ ਨਾਮ ਨੂੰ ਜਪਦੇ ਨੇ ਜੋ ਸਰਬ ਕਲਾ ਸੰਪੰਨ ਹੈ, ਘਟ ਘਟ ਦੇ ਵਿੱਚ ਵਸ ਰਿਹਾ ਹੈ। ਗੁਰਮੁਖ ਵਾਹਿਗੁਰੂ ਦੀ ਰਜ਼ਾ ਵਿੱਚ ਰਹਿ ਕੇ ਉਹਦਾ ਨਾਮ ਜਪਦੇ ਨੇ, ਨਾਮ ਨਾਲ ਉਹਨਾਂ ਦਾ ਗੁਰਮੁਖਾਂ ਦਾ ਪਿਆਰ ਹੁੰਦਾ। ਇਹ ਨਿਸ਼ਾਨੀ ਹੈ ਗੁਰਮੁਖਾਂ ਦੀ। ਉਹਨਾਂ ਦਾ ਹੋਰ ਕਿਸੇ ਨਾਲ ਪਿਆਰ ਨਹੀਂ ਹੁੰਦਾ, ਪਿਆਰ ਕੇਵਲ ਪਰਮੇਸ਼ਵਰ ਦੇ ਨਾਮ ਨਾਲ ਹੁੰਦਾ ਹੈ। ਸਤਿਗੁਰੂ ਦੀ ਕਿਰਪਾ ਕਰਨ ਸਾਡਾ ਵੀ ਨਾਮ ਨਾਲ, ਬਾਣੀ ਦੇ ਨਾਲ ਪ੍ਰੇਮ ਬਣੇ, ਤਾਂ ਜੋ ਸਾਡਾ ਇਹ ਜੀਵਨ ਸਫਲ ਹੋ ਜਾਵੇ, ਲੇਖੇ ਵਿੱਚ ਲੱਗ ਜਾਵੇ। ਸਤਿਗੁਰੂ ਦੀ ਬਾਣੀ ਅਗਾਧ ਬੋਧ ਹੈ ਜੀ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।